ਮਿੰਟੂ ਜੀ, ਉੱਧਰ ਕਹਿੰਦੇ CM ਸਾਹਿਬ ਦਾ ਜਿਹੜਾ ਝੰਡਾ ਲਹਿਰਾਉਣ ਦੀ ਰਸਮ ਵਾਲੀ ਜਗ੍ਹਾ ਸੀ, ਕਹਿੰਦੇ ਉਹ ਜਗ੍ਹਾ ਬਦਲਤੀ ਆ, ਤੇ ਕੀ ਕਾਰਨ ਹੈ? ਇੱਕ ਤੇ ਉਹ ਪੰਨੂ ਦੀ ਧਮਕੀ ਵਾਲੀ ਗੱਲ ਵੀ ਆ ਰਹੀ ਹੈ ਕਿ ਕੋਈ ਹੋਰ ਵੀ ਰੀਜ਼ਨ ਹੈ ਜੀ ਇਹਦਾ?
ਦੇਖੋ, ਧਮਕੀ ਆਪਣੀ ਥਾਂ ਤੇ ਆ ਤੇ Gurpatwant Singh Pannun ਤੇ ਇਹੋ ਜਿਹਾ ਕੋਈ ਦਿਨ ਤਿਉਹਾਰ ਸੁੱਕਾ ਛੱਡਦਾ ਕਦੋਂ ਆ?
ਹੂੰ। ਹੂੰ।
ਦੱਸੋ ਮੈਨੂੰ। ਆ ਪਿਛਲੇ 3-4 ਸਾਲ, 6 ਸਾਲ ਤੇ ਮੈਨੂੰ ਲੱਗਦਾ ਲਗਭਗ ਯਾਦ ਨੇ, 19, 20, 21, 22, 23, 24 ਤੇ 25।
ਹੂੰ।
ਤੇ ਤੁਸੀਂ ਦੱਸੋ 25, 25, 50 ਤੇ ਕੋਈ ਵਰਾ ਸੁੱਕਾ ਲੱਭ ਕੇ ਦਿਖਾ
ਦਿਨ ਲੱਭ ਕੇ ਦਿਖਾਓ ਜੀ।
Gurpatwant Singh Pannun ਅਕਸਰ ਇਸ ਤਰ੍ਹਾਂ ਦੀ ਧਮਕੀ ਦੇ ਦਿੰਦੇ ਆ।
ਹੂੰ।
ਖਾਸ ਤੌਰ ਤੇ ਤੁਸੀਂ ਦੇਖਿਆ ਹੋਣਾ ਵੀ ਵਰਲਡ ਕੱਪ 'ਚ ਵੀ SFJ ਵਾਲੇ ਆਏ, Gurpatwant Singh Pannun ਨੇ ਧਮਕੀ ਦਿੱਤੀ।
ਹੂੰ ਜੀ।
ਤਾਂ ਗੱਲ ਇਹ ਆ ਕਿ ਧਮਕੀ ਤੋਂ ਫਿਰ ਜੇ ਤੁਹਾਡੇ ਮੁਤਾਬਕ ਜਾਂ ਇੱਕ ਥਿਊਰੀ ਦੀ ਜਿਹੜੀ ਦਿੱਤੀ ਜਾ ਰਹੀ ਆ ਕਿ ਬਈ ਧਮਕੀ ਦੇ ਚੱਲਦਿਆਂ ਜਗ੍ਹਾ ਬਦਲੀ ਗਈ ਫਰੀਦਕੋਟ ਤੋਂ ਮੋਹਾਲੀ, ਮੈਂ ਤੁਹਾਨੂੰ ਹੋਰ ਦੱਸ ਦਿਆਂ ਕਿ ਇੱਕ ਦਿਨ 'ਚ ਦੋ ਵਾਰੀ ਜਗ੍ਹਾ ਬਦਲੀ ਗਈ, ਮੋਹਾਲੀ ਤੋਂ ਪਟਿਆਲਾ ਵੀ ਕੀਤੀ ਗਈ ਆ।
ਹੂੰ। ਜੀ ਜੀ ਬਿਲਕੁਲ।
ਤਾਂ ਸਰ ਗੱਲ ਇਹ ਆ ਕਿ ਜੇ ਧਮਕੀ ਤੋਂ ਡਰ ਕੇ ਜਗ੍ਹਾ ਬਦਲੀ ਗਈ ਹੈ, ਜੋ ਥਿਊਰੀ ਦਿੱਤੀ ਜਾ ਰਹੀ ਹੈ, ਤਾਂ ਫਿਰ ਤਾਂ ਬੜਾ ਵੱਡਾ ਸਵਾਲੀਆ ਨਿਸ਼ਾਨ ਹੈ ਸਰ,
ਹੂੰ। ਬਿਲਕੁਲ।
ਫਿਰ ਤਾਂ ਬੜਾ ਵੱਡਾ ਸਵਾਲੀਆ ਨਿਸ਼ਾਨ ਹੈ,
ਜੀ, ਜੇ CM ਨੂੰ ਜਗ੍ਹਾ ਬਦਲਣੀ ਪੈ ਰਹੀ ਹੈ, ਉਹਦੀ ਸਿਕਿਉਰਿਟੀ ਇੰਨੀ ਪੁਖਤਾ ਨਹੀਂ ਹੋ ਸਕਦੀ ਤੇ।
ਕਿਉਂਕਿ Gurpatwant Singh Pannun ਨੇ ਤੇ ਵਰਲਡ ਕੱਪ 'ਚ ਵੀ ਧਮਕੀ ਦਿੱਤੀ ਸੀ, ਫਿਰ ਵਰਲਡ ਕੱਪ ਵੀ ਬੰਦ ਹੋ ਜਾਂਦਾ।
ਹੂੰ। ਜੀ।
Gurpatwant Singh Pannun ਨੇ ਤੇ ਸ਼ਾਇਦ ਇੱਕ ਏਅਰਲਾਈਨ ਬਾਰੇ ਵੀ ਕਿਹਾ ਸੀਗਾ ਕਿ ਉਹਦੇ 'ਚ ਸਫ਼ਰ ਨਾ ਕਰਿਓ,
ਹੂੰ।
ਫਿਰ ਉਹਦੇ 'ਚ ਤੇ ਕੋਈ ਅੱਜ ਤੱਕ ਪੈਸੇਂਜਰ ਚੜ੍ਹਦਾ ਹੀ ਨਾ। ਸਰ ਕਿਹੜੀਆਂ ਗੱਲਾਂ ਨੇ? ਮੈਨੂੰ ਲੱਗਦਾ ਕਿ ਇਹ ਜਿਹੜੀ ਥਿਊਰੀ ਦਿੱਤੀ ਜਾ ਰਹੀ ਆ, ਠੀਕ ਹੈ, ਉੱਥੇ ਨਾਅਰੇ ਵਗੈਰਾ ਲਿਖੇ ਗਏ ਨੇ, ਥ੍ਰੈਟ ਹੋਇਆ, ਇਹਦੇ 'ਚ ਕੋਈ ਸ਼ੱਕ ਨਹੀਂ ਹੈ,
ਜੀ ਜੀ। ਹੂੰ।
ਪਰ ਮਸਲਾ ਇੱਕ ਹੋਰ ਵੀ ਆ। ਜੋ ਪ੍ਰਸ਼ਾਸਕੀ ਤੌਰ ਤੇ ਸੋਰਸਸ ਨੇ, ਜੇ ਉਹਨਾਂ ਦੇ ਹਵਾਲੇ ਨਾਲ ਗੱਲ ਦੇਖੀਏ ਤਾਂ ਬਿਲਕੁਲ ਕੰਟਰਾਡਿਕਟ ਹੈ ਇਹਦੇ ਤੋਂ।
ਹੂੰ।
ਅਸਲ 'ਚ ਕੀ ਸੀਗਾ ਕਿ ਇਹਨਾਂ ਨੇ ਫਰੀਦਕੋਟ ਆਉਣਾ ਸੀ ਮਾਨ ਸਾਹਿਬ ਨੇ,
ਜੀ।
ਹੁਣ ਇਹਨਾਂ ਦੀ ਜਗ੍ਹਾ ਸੰਧਵਾਂ ਸਾਹਿਬ ਆ ਗਏ। ਪਟਿਆਲੇ ਆਉਣਾ ਸੀ ਬਰਿੰਦਰ ਗੋਇਲ ਜੀ ਨੇ, ਮਿਨਿਸਟਰ ਨੇ ਜਿਹੜੇ, ਹੁਣ ਉਹਨਾਂ ਦੀ ਜਗ੍ਹਾ ਮਾਨ ਸਾਹਿਬ ਆ ਗਏ ਤੇ ਬਰਿੰਦਰ ਗੋਇਲ ਜੀ ਹੁਣ ਚਲੇ ਗਏ ਮੋਹਾਲੀ।
ਹੂੰ। ਜੀ। ਹੂੰ।
ਇਹ ਜਿਹੜੀ ਅਦਲਾ ਬਦਲੀ ਹੋਈ ਆ, ਸਰਕਾਰੀ ਜਿਹੜੇ ਦਾਅਵੇ ਨੇ off the record, on the record ਤਾਂ ਕਿ ਕਿਹੜਾ ਇਹਨਾਂ ਚੀਜ਼ਾਂ ਨੂੰ ਕਰੈਕਟ ਕਰਦਾ ਹੈ।
ਜੀ। ਬਿਲਕੁਲ।
ਆਫ the record ਇਹ ਕਿਹਾ ਜਾ ਰਿਹਾ ਕਿ ਦਰਅਸਲ ਮਾਨ ਸਾਹਿਬ ਅੱਜ ਕੱਲ੍ਹ ਚੰਡੀਗੜ੍ਹ ਤੋਂ ਸ਼ਿਫਟ ਹੋ ਕੇ ਦਿੱਲੀ ਜਾ ਚੁੱਕੇ ਆ।
ਹੂੰ।
ਦਿੱਲੀ 'ਚ ਉਹਨਾਂ ਦੀ ਡਿਮਾਂਡ ਹੀ ਬੜੀ ਹੈ, ਜਿਵੇਂ ਕੋਈ ਹੀਰੋ ਚੱਲ ਜਾਂਦਾ ਹੈ
ਜੀ ਜੀ।
ਤੇ ਉਹਦੀ ਫਿਲਮਾਂ 'ਚ ਡਿਮਾਂਡ ਹੀ ਬੜੀ ਹੁੰਦੀ ਹੈ ਤੇ ਉਹਦੀਆਂ ਡੇਟਸ ਦੇ ਅਨੁਸਾਰ ਹੀ ਫਿਲਮਾਂ ਦਾ ਸ਼ੂਟ ਰੱਖਿਆ ਜਾਂਦਾ ਹੈ।
ਹੂੰ।
ਮੈਨੂੰ ਲੱਗਦਾ ਕਿ ਇੰਨੀ ਡਿਮਾਂਡ ਹੈ ਕਿ ਆਉਣ ਵਾਲੇ ਸਮੇਂ 'ਚ ਚੋਣ ਕਮਿਸ਼ਨ ਨੂੰ ਵੀ ਡੇਟਾਂ ਲੈਣੀਆਂ ਪਿਆ ਕਰਨੀਆਂ ਕਿ ਮਾਨ ਸਾਹਿਬ ਕਿਹੜੀ ਰੁੱਤ 'ਚ ਵਿਹਲੇ ਜੋ ਉਹਦੇ 'ਚ ਇਲੈਕਸ਼ਨ ਕਰਵਾ ਦਈਏ ਤੁਹਾਡੇ ਦਿੱਲੀ, ਪੰਜਾਬ, ਹਰਿਆਣਾ, ਇੱਧਰ ਉੱਧਰ ਦੇ।
ਵਿਹਲੇ ਹੋ, ਵੋਟਾਂ ਕਰਵਾ ਦਈਏ, ਬਿਲਕੁਲ ਜੀ। ਹੂੰ ਹੂੰ।
ਤਾਂ ਗੱਲ ਇਹ ਆ ਕਿ ਸਾਹਿਬ ਇਹਨਾਂ ਨੇ ਕਹਿੰਦੇ ਆ ਕਿ ਇਸ ਵਾਸਤੇ ਕਿ ਫਰੀਦਕੋਟ ਤੋਂ ਦਿੱਲੀ ਦੂਰ ਹੈ, ਫਿਰ ਕਹਿੰਦੇ ਜੀ ਮੁਹਾਲੀ, ਕਹਿੰਦੇ ਉਹ ਵੀ ਦੂਰ ਆ, ਪਟਿਆਲਾ ਸਭ ਤੋਂ ਨੇੜੇ ਆ, ਇੱਧਰ ਦੀ ਸਿੱਧਾ ਨਿਕਲ ਜਾਵਾਂਗੇ।
ਹੂੰ। ਜੀ।
ਇਹਨਾਂ ਦੇ ਸਹੁਰੇ ਵੀ ਉੱਧਰ ਹੀ ਆ ਨਾ ਉਸ ਏਰੀਏ 'ਚ, ਉੱਧਰ ਦੀ ਦੇਵੀਗੜ੍ਹ ਤੇ ਆ ਗਿਆ ਗਾਂ ਬਈ ਵੜ ਜਾਂਦੀ ਹੈ ਭੇਵਾ ਚੀਕਾ ਤੇ ਨਿਕਲ ਕੇ ਗਾਂਹ ਦੀ ਗਾਂਹ, ਇੱਥੇ ਨੇੜੇ ਜੇ ਰੱਖੋ।
ਆਹੋ, ਜਾਂਦੇ ਜਾਂਦੇ ਉੱਧਰ ਦੀ ਹੋ ਜਾਂਗੇ। ਜੀ ਜੀ। ਹੂੰ। ਪਹਿਲਾਂ ਹੀ ਉਹ ਰੂਟ ਪਲਾਨ ਬਣਾ ਕੇ ਰੱਖਿਆ ਹੋਇਆ ਹੈ।
ਤਾਂ ਪਤਾ ਨਹੀਂ ਹੁਣ ਕੀ ਸੱਚ ਹੈ, ਪਰ ਜੇ ਧਮਕੀ ਤੋਂ ਡਰਦੇ ਆ, ਅੱਗੇ ਤੁਹਾਨੂੰ ਪਤਾ ਨਾ ਇਹਨਾਂ ਨੇ ਇੱਕ ਸ਼ੀਸ਼ੇ ਵਾਲੇ ਕੈਬਨ ਦੇ ਵਿੱਚ ਭਾਸ਼ਣ ਦਿੱਤਾ ਸੀਗਾ ਸ਼ਾਇਦ ਆਜ਼ਾਦੀ ਦਿਹਾੜੇ ਤੇ, ਸਰ ਉਹਦੇ ਤੇ ਟਰੋਲਿੰਗ ਹੋਈ ਸੀ ਬਹੁਤ ਜ਼ਿਆਦਾ।
ਹੂੰ। ਜੀ ਜੀ। ਪੰਕਜ ਜੀ ਦਾ ਕਮੈਂਟ ਵੀ ਸੀਗਾ, ਮੈਂ ਸਾਂਭ ਰੱਖਿਆ ਸੀ, ਉਹ ਵੀ ਪੁੱਛ ਰਿਹਾ ਵੀ ਐਤਕੀ ਵੀ ਦੇਣਗੇ 35 ਲੱਖ ਵਾਲੇ ਕੈਬਨ 'ਚ ਭਾਸ਼ਣ ਕਿ ਨਹੀਂ?
ਚਲੋ ਉਹ ਮੈਂ ਨਹੀਂ ਕਹਿ ਸਕਦਾ, ਤੇ ਸਿਕਿਉਰਿਟੀ ਦੇ ਕੰਸਰਨ ਦੇ ਹਿਸਾਬ ਨਾਲ ਦੇਖੀਏ ਤਾਂ ਸਭ ਕੁਝ ਕੀਤਾ ਜਾਂਦਾ ਜੀ।
ਹੂੰ। ਹੂੰ।
Bhagwant Mann ਕੋਈ ਇਕੱਲਾ Bhagwant Mann ਨਹੀਂ, ਮੁੱਖ ਮੰਤਰੀ ਵੀ ਹਨ।
ਜੀ।
ਤੋ ਖੈਰ ਗੱਲ ਇਹ ਆ ਕਿ ਇਹ ਹੁਣ ਵੇਖਣ ਵਾਲੀ ਗੱਲ, ਵਿਚਾਰਨ ਵਾਲੀ ਗੱਲ ਆ ਕਿ ਭਈ ਤੁਸੀਂ ਜੇਕਰ ਧਮਕੀ ਤੋਂ ਡਰ ਕੇ ਵੈਨਿਊ ਚੇਂਜ ਕਰ ਰਹੇ ਹੋ ਤਾਂ ਫਿਰ ਤਾਂ ਬਹੁਤ ਗਲਤ ਹੈ।
ਹੂੰ।
ਪਰ ਦੂਜੀ ਗੱਲ ਇਹ ਆ ਕਿ ਜੇ ਮੰਨ ਲਓ ਆ ਦੂਜੀ ਥਿਊਰੀ ਜਿਹੜੀ ਪੇਸ਼ ਕੀਤੀ ਜਾ ਰਹੀ ਆ ਆਫ the record ਕਿ ਨਹੀਂ ਜੀ ਉਹ ਦਿੱਲੀ ਦੇ ਬਿਲਕੁਲ ਨੇੜੇ ਕਿਸੇ ਥਾਂ ਤੇ ਝੰਡਾ ਫਹਿਰਾਉਣਾ ਚਾਹੁੰਦੇ ਆ, ਮੇਰੇ ਖਿਆਲ ਦੇ ਨਾਲ ਇਹ ਵੀ ਕਿਤੇ ਨਾ ਕਿਤੇ ਕਹਿ ਲਓ ਕਿ ਮੇਰੇ ਖਿਆਲ ਦੇ ਨਾਲ ਠੀਕ ਨਹੀਂ ਹੈ।
ਹੂੰ। ਹੂੰ।
ਜੇ ਧਮਕੀ ਆ ਗਈ ਸੀ, ਨਾਰੇ ਲਿਖੇ ਜਾ ਚੁੱਕੇ ਸਨ, ਤਾਂ ਤੁਸੀਂ ਬਿਲਕੁਲ ਨਾ ਬਦਲਦੇ, ਕੀ ਫਰਕ ਪੈਂਦਾ ਬਈ?
ਜੀ।
ਮੁੱਖ ਮੰਤਰੀ ਦੇ ਕਾਫਲੇ ਨੂੰ ਪਟਿਆਲੇ ਤੋਂ ਫਰੀਦਕੋਟ ਕੋਈ ਜ਼ਿਆਦਾ ਸਮਾਂ ਨਹੀਂ ਲੱਗਦਾ, ਜਾਂ ਇੱਧਰ ਦੀ ਜੇ ਆਉਣਾ ਹੋਵੇ ਸਿੱਧਾ ਮਾਨਸਾ ਵਿੱਚ ਦੀ ਫਰੀਦਕੋਟ ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ ਇੱਧਰੋਂ ਦਿੱਲੀ ਵਾਲੀ ਸਾਈਡ ਤੋਂ, ਤੇ ਤੁਸੀਂ ਜਹਾਜ਼ ਇਸਤੇਮਾਲ ਕਰ ਸਕਦੇ ਹੋ, ਉੱਦਾਂ ਵੀ ਤੇ ਕਰੀ ਜਾਂਦੇ ਹੋ।
ਹੂੰ। ਬਿਲਕੁਲ। ਹੂੰ। ਜੀ ਜੀ। ਉੱਦਾਂ ਵੀ ਕਰੀ ਜਾਂਦੇ, ਬਿਲਕੁਲ।
ਪਰ ਮੇਰੇ ਖਿਆਲ ਦੇ ਨਾਲ ਜੇ ਇਸ ਵਜ੍ਹਾ ਕਰਕੇ ਵੀ ਇਹਨਾਂ ਨੇ ਵੈਨਿਊ ਚੇਂਜ ਕੀਤਾ ਹੈ, ਮੈਂ ਉਸ ਗੱਲ ਤੇ ਵੀ ਕਿਤੇ ਨਾ ਕਿਤੇ ਕਹਿ ਸਕਦਾ ਕਿ ਤੁਹਾਡਾ ਪ੍ਰਭਾਵ ਮਾੜਾ ਹੀ ਗਿਆ।
ਜੀ ਬਿਲਕੁਲ।
ਪ੍ਰਭਾਵ ਤੇ ਸਰ ਇਹੋ ਜਿਹਾ ਜਾ ਰਿਹਾ ਵਾ ਕਿ ਤੁਸੀਂ ਦੇਖੋ ਨਾ ਕਿ ਹੁਣ ਜਿੱਦਾਂ ਦੀਆਂ ਕਹਾਣੀਆਂ ਆਪਾਂ ਦੇਖਦੇ ਹਾਂ ਸਭ, ਕਿ ਇੱਥੇ ਕੱਲ ਸ਼ਾਇਦ ਯਾਦਵ ਸਾਹਿਬ ਸੀਗੇ ਬਠਿੰਡੇ, ਤੇ ਬਠਿੰਡੇ ਦੇ ਵਿੱਚ ਸ਼ਾਮ ਨੂੰ ਵਕੀਲ ਨੂੰ ਗੋਲੀ ਮਾਰ ਗਿਆ ਕੋਈ, ਇੱਧਰ ਮਤਲਬ ਕਿ NFL ਵਾਲੀ ਸਾਈਡ, ਗੋਨਿਆਣਾ ਰੋਡ ਹੈ ਮੇਰੇ ਖਿਆਲ ਦੇ ਨਾਲ ਇੱਧਰਲੀ ਸਾਈਡ, ਨੌਜਵਾਨ ਵਕੀਲ ਨੂੰ ਕੋਈ ਗੋਲੀ ਮਾਰ ਗਿਆ।
ਹੂੰ। ਜੀ। ਹੂੰ।
ਮਤਲਬ ਕਿ ਤੁਹਾਡੀ ਸਟੇਟ ਦੇ ਵਿੱਚ ਪਹਿਲਾਂ ਹੀ ਲਾਅ ਐਂਡ ਆਰਡਰ ਦੀ ਸਥਿਤੀ ਇਹ ਆ ਕਿ ਲੋਕ ਮਜ਼ਾਕ ਕਰਦੇ ਆ ਕਿ ਸਾਡੀ ਪੁਲਿਸ ਨੂੰ ਸਾਹਿਬ ਇਹ ਤੇ ਪਤਾ ਲੱਗ ਜਾਂਦਾ ਕਿ ਕੇਜਰੀਵਾਲ ਨੂੰ ਖਾਲਿਸਤਾਨੀਆਂ ਤੋਂ ਖਤਰਾ ਦਿੱਲੀ 'ਚ, ਪਰ ਇਹ ਨਹੀਂ ਪਤਾ ਲੱਗਦਾ ਕਿ ਸਾਡੀ ਫਲਾਣੀ ਚੌਂਕੀ 'ਚ ਉਹਨਾਂ ਨੇ ਹੈਂਡ ਗ੍ਰਨੇਡ ਸੁੱਟ ਜਾਣਾ, ਫਲਾਣੇ ਥਾਣੇ ਤੇ ਉਹਨਾਂ ਨੇ ਹਮਲਾ ਕਰ ਜਾਣਾ, ਜਾਂ ਸਾਡੇ ਇੰਟੈਲੀਜੈਂਸ ਦੇ ਹੈੱਡਕੁਆਟਰ ਤੇ ਉਹਨਾਂ ਨੇ RPG ਅਟੈਕ ਕਰ ਜਾਣਾ।
ਹੂੰ। ਬਿਲਕੁਲ। ਹੂੰ। ਜੀ ਜੀ।
ਸੋ ਇਹ ਹਾਸੋਹੀਣੀ ਸਥਿਤੀ ਬਣੀ ਪਈ ਹੈ ਇਸ ਵੇਲੇ ਸਾਹਿਬ। ਪਰ ਆ ਜਿਹੜਾ ਇਹਨਾਂ ਨੇ ਕੀਤਾ, ਚਾਹੇ ਇਹਦੇ ਪਿੱਛੇ ਲੌਜਿਕ ਉਹ ਦੇ ਰਹੇ ਨੇ ਕਿ ਦਿੱਲੀ ਕਿੱਥੋਂ ਨੇੜੇ ਆ,
ਬਿਲਕੁਲ ਬਿਲਕੁਲ। ਹੂੰ।
ਕਹਿੰਦੀ ਸੀਗੀ ਮਿਲਾਂਗੀ ਤੇ ਮਿਲਣਾ ਜ਼ਰੂਰ ਹੈ, ਦਿਲਾਂ ਵਿੱਚ ਦੂਰੀਆਂ ਤੇ ਦਿੱਲੀ ਅਜੇ ਦੂਰ ਹੈ।
ਹੂੰ। ਇਹ ਦਿੱਲੀ ਬੜੀ ਦੂਰ ਹੈ, ਬਿਲਕੁਲ ਜੀ।
ਹੈਂ, ਤੇ ਗੱਲ ਇਹ ਆ ਕਿ ਇਹ ਦਿੱਲੀ ਨੇੜੇ ਨੇੜੇ ਕਰਦੇ ਨਾ, ਮੇਰੇ ਖਿਆਲ ਦੇ ਨਾਲ ਕਿਤੇ ਨਾ ਕਿਤੇ ਪ੍ਰਭਾਵ ਜਿਹੜਾ ਹੈ ਉਹ ਬਹੁਤ ਦੂਰ ਦਾ ਪਾ ਗਿਆ ਨੇ।
ਜੀ। ਪੰਜਾਬ ਦੇ ਲੋਕਾਂ ਤੋਂ ਦੂਰੀਆਂ ਪਾ ਰਹੇ ਨੇ, ਲੋਕਾਂ ਦੇ ਦਿਲਾਂ 'ਚੋਂ ਦੂਰੀਆਂ ਪਾ ਰਹੇ ਨੇ। ਭੱਟੀ ਸਾਹਿਬ ਕਹਿ ਰਹੇ ਨੇ ਕਿ ਫਰੀਦਕੋਟ ਤੋਂ ਕਹਿੰਦੇ ਦਿੱਲੀ ਕਿੰਨੀ ਕੁ ਦੂਰ ਹੈ, ਕਹਿੰਦੇ ਮੈਂ ਤਾਂ ਡਿਗਰੀ ਕਰ ਲਈ ਹੈ। ਦੂਰ ਤੇ ਬਿਲਕੁਲ ਨਹੀਂ, ਖਾਸ ਕਰਕੇ ਇਹਨਾਂ ਨੂੰ ਤੇ ਕੀ ਦੂਰ ਹੈ ਜੀ।
ਮੈਂ ਕਹਿ ਰਿਹਾ ਜੀ ਭਾਵੇਂ ਹੋਵੇ ਵੀ, ਜਦੋਂ ਗੱਲ ਸਭ ਆਪਾਂ ਕਹਿ ਦਿੰਦੇ ਆ ਨਾ ਕਿ ਜੇ ਗੱਲ ਬਈ ਹੁਣ ਇੱਜ਼ਤ ਤੇ ਆ ਗਈ ਆ ਜਾਂ ਗੱਲ ਖੁਦ ਨੂੰ ਸਾਬਤ ਕਰਨ ਤੇ ਆ ਜਾਵੇ, ਤੇ ਫਿਰ ਕੀ 5 ਕੀ ਤੇ 50 ਕੀ,
ਹੂੰ। ਜੀ। ਹੂੰ।
ਉੱਦਾਂ ਵੀ ਤੇ ਤੁਰੇ ਹੀ ਫਿਰਦੇ ਹੋ ਤੁਸੀਂ।
ਬਿਲਕੁਲ।
ਅਰਵਿੰਦ ਕੇਜਰੀਵਾਲ ਇਹਨਾਂ ਨੂੰ ਕਹਿ ਦੇ ਨਾ ਸਾਹਿਬ ਕਿ ਤੁਸੀਂ ਮਤਲਬ ਕਿ ਰਾਤ ਨੂੰ ਸੁੱਤੇ ਪਿਆਂ ਬੈੱਡ ਦੇ ਵਿੱਚ ਵੀ ਸਾਰੇ ਜਾਣਿਆਂ ਨੇ 92 ਕਿ 93 MLA ਸਮੇਤ ਮੁੱਖ ਮੰਤਰੀ ਵੀ ਬੈੱਡ ਦੇ ਵਿੱਚ ਕੰਬਲ ਲੈ ਲੈਣਾ, ਬੇਸ਼ੱਕ ਕਿਤੇ ਮੂੰਹ ਨਾ ਠਰੇ, ਪਰ ਕੰਬਲ ਦੇ ਵਿੱਚ ਹੀ ਬੋਲੀ ਜਾਣਾ ਇਨਕਲਾਬ ਜ਼ਿੰਦਾਬਾਦ, ਅਰਵਿੰਦ ਕੇਜਰੀਵਾਲ ਇਹ ਕਰ ਦਿਆਂਗੇ ਉਹ ਕਰ ਦਿਆਂਗੇ। ਇਹਨਾਂ ਨੇ ਸਾਰੀ ਰਾਤ ਚੁੱਪ ਨਹੀਂ ਕਰਨਾ, ਭਾਵੇਂ ਇਹ ਪਤਾ ਹੀ ਲੱਗ ਜਾਵੇ ਵੀ ਕੇਜਰੀਵਾਲ ਤਾਂ ਘਰਾੜੇ ਮਾਰ ਰਿਹਾ, ਸਾਨੂੰ ਕਿਹਨੇ ਵੇਖਣਾ, ਇਹਨਾਂ ਨੇ ਤਦ ਵੀ ਬੋਲੀ ਜਾਣਾ।
ਹੂੰ। ਹੂੰ। ਸਟਾਰ ਪ੍ਰਚਾਰਕ ਜੋ ਹੈ ਜੀ, ਉਹ ਵੱਡਾ ਅਹੁਦਾ ਮਿਲਿਆ ਹੋਇਆ ਹੈ।
ਉਹੀ ਮੈਂ ਕਹਿ ਰਿਹਾ ਨਾ ਸਾਹਿਬ ਕਿ ਗੱਲ ਇਹ ਆ ਕਿ ਬਈ ਤੁਸੀਂ ਘੱਟੋ ਘੱਟ ਇੱਥੇ ਦੇ ਲੋਕਾਂ ਨੂੰ ਮੈਸੇਜ ਇਹੋ ਜਿਹਾ ਦਿਓ ਕਿ ਮੁੱਖ ਮੰਤਰੀ ਡਰੇਗਾ ਨਹੀਂ ਕਿਸੇ ਤੋਂ।
ਹੂੰ, ਬਿਲਕੁਲ।
ਮੈਂ ਖੜਾ, ਜੇ ਇਸ ਤਰ੍ਹਾਂ ਦੀ ਧਮਕੀ ਆਉਂਦੀ ਆ ਕੋਈ, ਸਭ ਤੋਂ ਪਹਿਲਾਂ ਮੈਂ ਫੇਸ ਕਰ ਰਿਹਾ ਜੀ, ਮੈਂ ਨਹੀਂ ਡਰੂੰਗਾ।
ਹੂੰ।
ਤਾਂ ਮੈਂ ਕਹਿ ਰਿਹਾ ਕਿ ਕਾਰਨ ਚਾਹੇ ਕੁਝ ਵੀ ਹੋਵੇ, ਪਰ ਇਹਦਾ ਪ੍ਰਭਾਵ ਜਿਹੜਾ ਉਹ ਕੋਈ ਠੀਕ ਨਹੀਂ ਗਿਆ।
ਹੂੰ ਹੂੰ। ਜੀ ਜੀ ਜੀ। ਕੁਲਵਿੰਦਰ ਸਿੰਘ ਜੀ ਕਹਿ ਰਹੇ ਮੁੱਖ ਮੰਤਰੀ ਨਹੀਂ ਸੇਫ ਤੇ ਆਮ ਜਨਤਾ ਦਾ ਕੀ ਬਣੂ? ਭਾਈ ਆਮ ਜਨਤਾ ਦੀਆਂ ਤੇ ਰੋਜ਼ ਹੀ ਖਬਰਾਂ ਆਉਂਦੀਆਂ ਨੇ ਆਮ ਜਨਤਾ ਦੇ, ਤੇ ਆਪਾਂ ਨੂੰ ਪਤਾ ਹੀ ਹੈ।